ਜੀ ਹੁਣ ਮੈਂ ਵੀ ਸਰਪੰਚੀ ਦੇ ਪੇਪਰ ਭਰੂੰਗਾ ਤੇ ਸਾਰਾ ਕੁਝ ਦੱਸੂਗਾ ਇਸ ਵੀਡੀਓ ਦੇ ਵਿੱਚ। ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਹੁਣ ਸਰਪੰਚੀ ਦੇ ਪੇਪਰ ਭਰੇ ਜਾਣਗੇ ਗੁੱਜਰ ਬਾਈ।
ਓ ਵੈਰੀ ਗੁੱਡ, ਜਿੰਦਾਬਾਦ, ਜਿਤਾ ਕੇ ਹਟੂਗੇ ਤੈਨੂੰ।
ਹਾਂ ਹਾਂ, ਤੇ
ਹਾਂ, ਇਹੀ ਗੱਲ ਹੈ।
ਹੁਣ ਹਵਾ ਚੱਲਦੀ ਥੋੜੀ ਜੀ ਤੇ ਖੜਾ ਇੱਕ ਮਿੰਟ ਇੱਥੇ ਕਰ ਲੈ, ਇੱਥੇ ਘੱਟ ਲੱਗੂਗੀ ਹਵਾ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਬਾਈ ਖੁਸ਼ੀਆਂ ਭਰਿਆ ਦਿਨ ਵੀ ਆ ਅੱਜ। ਉਹ ਗੱਲ ਸਾਂਝੀ ਪਹਿਲਾਂ ਉਹ ਸਾਂਝੀ ਕਰੀਏ।
ਠੀਕ ਹੈ ਜੀ। ਹਾਂਜੀ।
ਅੱਜ ਪੱਛੋਂ ਚੱਲੀ ਆ, ਜਿਹੜੀ ਪੱਛੋਂ ਚੱਲ ਪਈ ਇਹ ਇਹ ਸਮਝ ਲੈ ਜੱਟਾਂ ਵਾਸਤੇ ਵਰਦਾਨ ਹੈ।
ਹਾਂਜੀ। ਵਰਦਾਨ ਹੈ।
ਇਹਨਾਂ ਜੱਟਾਂ ਵਾਸਤੇ ਨਹੀਂ, ਆਪਣੇ ਕਿਸਾਨਾਂ ਵਾਸਤੇ ਵਰਦਾਨ ਹੈ। ਇਹਦੇ ਨਾਲ ਹੁਣ ਤੁਸੀਂ ਦੇਖੋ ਜੀਰੀਆਂ ਫੁੱਲ ਵਾਂਗ ਪੜਕ ਪੜਕ ਪੱਕਣੀਆਂ ਸ਼ੁਰੂ ਹੋ ਜਾਣੀਆਂ ਤੇ ਮੌਸਮ 'ਚ ਐਸਾ ਫਰਕ ਪੈਣਾ ਸ਼ੁਰੂ ਹੋ ਜਾਣਾ ਦਿਨ ਪਰ ਦਿਨ।
ਪੱਕਣੀ ਹੈ।
ਹੁਣ ਦੇਖੋ ਮੌਸਮ ਕਿੱਦਾਂ ਚੇਂਜ ਹੁੰਦਾ ਜਾਈ ਜਾਣਾ।
ਜੱਟਾਂ ਦੇ ਮੂੰਹ ਪਰ ਲਾਲੀ ਵੀ ਆਉਣੀ ਆ ਹੁਣ।
ਕਿਉਂ?
ਕਿਉਂ ਕਿਉਂ ਫਸਲਾਂ ਜਾ ਕੇ ਆ, ਮਾ- ਮੰਡੀ 'ਚ ਕਰ ਜਾਣੇ ਆ, ਉਹਨਾਂ ਨੂੰ ਪੈਸੇ ਮਿਲ ਜਾਣੇ ਆ, ਲਾਲੀ ਤਾਂ ਆਪ ਹੀ ਆਉਣੀ ਆ ਨਾ।
ਹਾਂ ਹਾਂ ਹਾਂ। ਤੇ ਇੱਧਰ ਲੱਗ ਜਾਣਾ ਭਾਈ, ਹੈ ਇੱਧਰ ਲੱਗ ਜਾਓ। देखो अभी सरदार ये है आपका, जो सरदार बोलेगा वो ही करना है,
ਐ ਇੱਕੋ ਲਾਈਨ ਫੜ ਲਓ।
ਇੱਕੋ ਲਾਈਨ ਹੀ ਫਰ ਹੋਣਾ।
ਹਾਂ, ਇੱਕੋ ਲਾਈਨ ਫੜ ਲਓ। ਨਹੀਂ, ਕੱਲਾ ਕੱਲਾ ਇੱਕ ਇੱਕ ਲਾਈਨ ਫੜ ਲਓ ਆਪਣੀ ਆਪਣੀ।
ठीक है। इसको मैं सरदार बना दिया आपको, ਤੈਨੂੰ ਸਰਦਾਰ ਬਣਾਤਾ।
ਹਾਂਜੀ ਹਾਂਜੀ। ਅੱਛਾ ਜੀ, ਮੈਂ ਭਈਆ ਬਣ ਗਿਆ ਨਾ, ਪੰਜਾਬੀ ਤੋਂ ਭਈਆ ਬਣ ਗਿਆ ਨਾ।
ਅੱਛਾ ਭਈਆ ਮੈਂ ਅੱਜ ਸਾਡਾ ਭਾਈ ਇੱਕ ਮਿਸਤਰੀ ਨੇ ਛੁੱਟੀ ਕਰ ਲਈ ਆ, ਉਸ ਕਰਕੇ ਮੇਰੇ ਕੋਲ ਦੋ ਬੰਦੇ ਵਾਧੂ ਤੇ ਵਾਧੂ ਤੇ ਫਿਰ ਦੋ ਬੰਦੇ ਫਿਰ ਇੱਥੇ ਅਸੀਂ ਮੋਟਰ ਬੁਲਾ ਦਿਓ। ਗੁੱਜਰਾ ਗਲਤ ਗੱਲ ਆ ਯਾਰ, ਉਹ ਲਿਫਾਫਾ ਕਿੱਥੇ ਗਿਰਿਆ ਹੋਇਆ
ਕਿਹੜਾ ਜੀ?
ਆ ਦੇਖ,
ਉਹਦਾ ਭਾਂਡੇ ਮਾਂਜੇ ਦੇ ਮੈਂ ਰੱਖਿਆ ਹੋਇਆ, ਉਹ ਮੈਂ ਦੇ ਰਿਹਾ ਨਹੀਂ, ਮੈਂ ਰੱਖਿਆ ਹੋਇਆ।
ਇਹ ਇਹ ਤਾਂ ਸੁੱਕਾ ਥੋੜਾ ਜਿਹਾ ਯਾਰ। ਉਧਰ ਐਂ ਕਰਾਂਗੇ ਯਾਰ, ਆਪਾਂ ਨੇ ਜਿਹੜੇ ਟੂਰਨਾਮੈਂਟ ਚੱਲਦਾ ਉਹਨਾਂ ਨੇ ਮੈਨੂੰ ਬੁਲਾਇਆ ਹੋਇਆ ਟੂਰਨਾਮੈਂਟ ਪਰ, ਬਾਈ ਕਹਿੰਦਾ ਜ਼ਰੂਰ ਆ ਕੇ ਜਾਈਂ, ਟਰੋਫੀ ਮਿਲੂਗੀ ਫਿਰ ਤੈਨੂੰ, ਤੇਰੇ ਤੈਨੂੰ ਫੜਵਾ ਦੇਣੀ ਮੈਂ ਉਹ।
ਹਾਂਜੀ। ਅੱਛਾ ਜੀ। ਆਪਾਂ ਦੋਹਾਂ ਨੇ ਜਾਣਾ।
ਅੱਜ ਚੱਲੀਏ ਕੱਲ੍ਹ ਨੂੰ? ਅੱਜ ਦੇਖਦੇ ਅੱਜ ਟਾਈਮ ਲੱਗਾ, ਅੱਜ ਨਹੀਂ ਕੱਲ੍ਹ ਨੂੰ ਚੱਲਾਂਗੇ ਫਿਰ।
ਤੇ ਮੇਰੇ ਪਾਸ ਕੱਪੜੇ ਤਾਂ ਹੈ ਨਹੀਂ।
ਕੱਲ੍ਹ ਨੂੰ ਉਹ ਕੱਪੜੇ ਨੂੰ ਕਿਹਾ ਸੀ, ਮੈਂ ਵੀ ਇੱਦਾਂ ਲੰਘ ਜਾਣਾ ਬਸ। ਆ ਦੇਖ ਮੈਂ ਵੀ ਇੱਦਾਂ ਲੰਘ ਜਾਣਾ ਜਿੱਦਾਂ ਤੂੰ ਹੈ।
ਫਿਰ ਐਂ ਕਰਦੇ ਆ, ਮੈਨੂੰ ਧੋ ਲੂੰਗਾ।
ਹਾਂ ਹਾਂ ਹਾਂ, ਧੋਲੀ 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 ਫਿਰ। ਲਓ ਜੀ, ਜਿਹੜੇ ਸਰਪੰਚੀ ਦੇ ਪੇਪਰ ਅੱਜ ਭਰਨੇ ਸ਼ੁਰੂ ਹੋ ਚੁੱਕੇ ਆ। ਨੇਤਰ ਬਾਈ ਨੇ ਵੀ ਭਰਨੇ, ਮੈਂ ਭਰਨੇ। ਹਲੇ ਪਿੰਡ ਦਾ ਬਾਕੀ ਬੰਦਾ ਬਾਈ ਮੈਨੂੰ ਪਤਾ ਨਹੀਂ, ਨਾ ਆਪਾਂ ਉਹਨਾਂ ਦਾ ਨਾਂ ਲੈਣਾ, ਕਿਹੜੇ ਕਿਹੜੇ ਵਿਰੋਧੀ ਧਿਰ 'ਚ ਖੜੇ ਪਤਾ ਤਾਂ ਹੈ ਵੈਸੇ, ਆਪਾਂ ਹੁਣ ਉਹਦੇ ਬਾਅਦ ਪਤਾ ਲੱਗੂਗਾ। ਤੇ ਹੁਣ
ਅੱਛਾ, ਜੇ ਤੁਸੀਂ ਅੱਜ ਭਰਨੇ ਆ ਜੀ, ਉਹ ਕੱਲ ਨੂੰ ਵੀ ਭਰੋਗੇ?
ਹਾਂ ਕੱਲ੍ਹ ਨੂੰ ਭਰ ਹੋ ਜਾਣੇ।
ਫਿਰ ਤੁਸੀਂ ਅੱਜ ਭਰਨੇ ਆ ਜਾਂ ਕੱਲ ਨੂੰ?
ਕਿਉਂ ਹੁਕਮ?
ਨਾ ਹੁਕਮ ਕਿਆ ਹੈ ਬਈ, ਅਹ, ਇਹਦੇ ਮਾਈਕ ਦੇ ਵੀ ਆ।
ਮੈਂ ਕਿਤੇ ਦੇਖਦੇ ਆ।
ਚਲੋ ਤੁਸੀਂ ਆਪਣੇ ਭਰਨੇ ਆ, ਭਰ ਤੂੰ ਜੀ ਜਦ ਕੇ ਜਿਤਾਉਂਗੇ ਤੈਨੂੰ।
ਬਸ ਠੀਕ ਆ,
ਤੈਨੂੰ ਮਹਾਰਾਜ ਦੀ ਕਿਰਪਾ ਵਾ, ਤੇਰੇ ਪਰ ਮਿਹਰਬਾਨ ਆ ਮਹਾਰਾਜ। ਤੈਨੂੰ ਮੈਂ ਦੱਸਤਾ ਅੱਜ ਦੀ ਗੱਲ, ਤੈਨੂੰ ਜਿਤਾਉਣਾ ਹੀ ਜਿਤਾਉਣਾ,
ਅੱਛਾ ਠੀਕ ਹੈ ਠੀਕ ਹੈ।
ਚਾਹੇ ਦੁਨੀਆ ਇੱਕ ਪਾਸੇ ਹੋ ਜਾਵੇ, ਆਪਾਂ ਖੜੇ ਆ ਤੇਰੇ ਨਾਲ।
ਮੈਂ ਨਾ ਵੀਡੀਓ ਪਾਈ ਤੀ ਜਾਨ mahal ਵਾਲੇ ਆਪਣੇ ਬਲੌਗ ਦੇ ਉੱਪਰ, ਉਹਦੇ ਵਿੱਚ ਨਾ ਦੋ ਤਿੰਨ ਕਮੈਂਟ ਇੱਦਾਂ ਦੇ ਆਏ ਹੋਏ ਤੇ ਤੈਂ ਘਟੀਆ ਗੱਲ ਕੀਤੀ, ਵਧੀਆ ਗੱਲ ਕੀਤੀ। ਮੈਂ ਕਿਹਾ ਮੈਨੂੰ ਪਤਾ ਗੱਲਾਂ ਤਾਂ ਮੇਰੇ ਤੇ ਜਿੱਡੀਆਂ ਵੱਡੀਆਂ ਵੱਡੀਆਂ ਕਰਵਾ ਲੈਂਦੇ, ਭਾਵੇਂ ਇਹ ਕਰ ਦੂੰ, ਉਹ ਕਰ ਦੂੰ, ਫਲਾਣਾ ਕਰ ਦੂੰ, ਘੜਾ ਕਰ ਦੂੰ, ਜਿੱਦਾਂ ਮਰਜ਼ੀ ਵੱਡੀਆਂ ਵੱਡੀਆਂ ਗੱਲਾਂ ਕਰਵਾ ਲੈਂਦੇ। ਗੱਲਾਂ ਨਾਲ ਨਹੀਂ ਕੰਮ ਹੋਣਾ, ਪੈਸੇ ਨਾਲ।
ਅਸੀਂ ਤਾਂ ਗਰੀਬਾਂ ਦਾ ਸੁਧਾਰ ਕਰਨਾ, ਗਰੀਬਾਂ ਦਾ ਸੁਧਾਰ ਕਰਨਾ ਮੈਂ।
ਹਾਂ, ਹਾਲ ਤਾਂ ਹਾਲ ਤਾਂ ਸ਼ਗਨ ਸਕੀਮ ਰੱਖਣੀ ਤੀ ਮੈਂ ਵੀ ਜੇ ਕਿਸੇ ਗਰੀਬ ਜੇ ਕਿਸੇ ਗਰੀਬ ਦਾ ਵਿਆਹ, ਕੁੜੀ ਦਾ ਵਿਆਹ ਹੁੰਦਾ, ਸਾਡੇ ਵੱਲ ਦਾ ਇਕਵੰਜਾ ਇਕਵੰਜਾ ਹਜ਼ਾਰ ਰੁਪਇਆ।
ਹਾਂ, ਗਰੀਬਾਂ ਦਾ ਸੁਧਾਰ ਕਰਨਾ ਨਾ। ਹਾਂ, ਫੇਰ ਆਹੀ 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 ਜੀ ਸਕੀਮ ਰੱਖਣੀ ਆ।
ਹਾਂ, ਇਹ ਜਿਹੀ ਸਕੀਮ ਰੱਖਣੀ ਸੀ ਵੀ ਖੜੋ ਸਰਪੰਚ ਕਿਹੜਾ ਖੜਦਾ।
ਹਾਂ ਹਾਂ, ਬਈ ਖੜੋ।
ਹਾਂ, ਐਦਾਂ ਨਹੀਂ ਸਰਪੰਚਾਂ ਕੀਤੀਆਂ ਜਾਂਦੀਆਂ ਬਾਈ ਜੀ, ਜ਼ੋਰ ਨਾਲ ਕੀਤੀਆਂ ਜਾਂਦੀਆਂ, ਜ਼ੋਰ ਨਾਲ। ਤੇ ਕੱਲ੍ਹ ਵਾਲੀ ਵੀਡੀਓ ਤੁਸੀਂ ਬਾਈ ਬਹੁਤ ਪਿਆਰ ਦਿੱਤਾ, ਜਿਹੜਾ ਆਪਾਂ ਨੇ ਕੱਲ੍ਹ ਲਾਈਵ ਵੀਡੀਓ ਪਾਈ ਸੀ, ਬਹੁਤ ਪਿਆਰ ਸਤਿਕਾਰ ਦਿੱਤਾ ਸਾਰਿਆਂ ਨੇ। ਤੇ ਆਪਣੀ ਟੌਪ ਵਿੱਚ ਇਸ ਟਾਈਮ ਉਹ ਪੂਰੀ ਟੌਪ ਪਰ ਹੈ ਵੀਡੀਓ, ਮੈਂ ਤੀਹ ਹਜ਼ਾਰ ਵਿਊ ਹੋ ਚੱਲਿਆ ਆਪਣੀ ਲਾਈਵ ਵੀਡੀਓ ਉੱਪਰ, ਤੀਹ ਹਜ਼ਾਰ ਵਿਊ। ਤੁਹਾਡਾ ਸਾਰਿਆਂ ਦਾ ਧੰਨਵਾਦ, ਇੰਨਾ ਪਿਆਰ। ਅੱਜ ਵਾਲੀ ਵੀਡੀਓ ਨੂੰ ਪੂਰਾ ਸਤਿਕਾਰ ਦਿਓ ਤੇ ਪੇਪਰ ਭਰੇ ਜਾਣਗੇ। ਅੱਜ ਸਰਬਜੀਤ ਨੇ ਮੇਰੇ ਤੇ ਸਾਈਨ ਸੂਨ ਸਾਰੇ ਕਰਵਾ ਲਏ ਚਾਰੇ ਪਾਸੇ। ਹੁਣ ਸਰਬਜੀਤ ਦੀ ਡਿਊਟੀ ਲਾਤੀ ਮੈਂ ਵੀ ਕਿੱਥੇ ਕਿੱਥੇ ਕਿਆ ਕੁਛ ਹੋਣਾ, ਕਿਹੜੇ ਕਿਹੜੇ ਪੇਪਰ ਭਰ ਹੋਣੇ ਆ। ਕਿ ਮੈਂ ਥੋੜ੍ਹਾ ਇੱਧਰ ਬਿਜੀ ਹੁੰਦਾ, ਬੰਦਿਆਂ ਦਾ ਕੰਮਕਾਰ ਵੀ ਦੇਖਣਾ। ਘੱਟੋ ਘੱਟ ਆਪਣੇ ਕੋਲ ਅੱਠ ਦਿਹਾੜੀ ਆ ਜਾਂਦੇ ਇਹਨਾਂ ਦਾ ਕੰਮ। ਇੱਧਰ ਗੁੱਜਰ ਬਾਈ ਲੱਗਿਆ ਸਮਝਾਉਣ ਉਹਨਾਂ ਨੂੰ, ਸਰਦਾਰ ਬਣਾਤਾ ਮੈਂ ਇਹ। ਠੀਕ ਹੈ ਜੀ। ਕਿ ਮੈਂ ਜਿੱਦਾਂ ਹੁਣ ਨੇਤਰ ਬਾਈ ਨੇ ਕੱਲ੍ਹ ਇਹ ਵੀ ਗੱਲ ਦੱਸੀ ਸੀ, ਇੱਕ ਨਾ ਸਰਪੰਚ ਦੀ ਕਹਿੰਦਾ ਪੂਰੀ ਕਿਤਾਬ ਆਉਂਦੀ ਆ, ਉਹਦੇ ਵਿੱਚ ਸਰਪੰਚ ਦੇ ਕੀ ਕੀ ਅਧਿਕਾਰ ਆ, ਵੀ ਸਰਪੰਚ ਦੇ ਕੀ ਕੀ ਅਧਿਕਾਰ, ਕਹਿੰਦਾ ਉਹ ਪੜ੍ਹੀ ਬੈਠ ਕੇ, ਉਹ ਦੇਖਾਂਗਾ, ਮੰਗਾਊਂਗਾ ਮੈਂ ਵੀ ਸਰਪੰਚ ਦੀਆਂ ਕਿਆ ਕਿਆ ਪਾਵਰਾਂ, ਵੀ ਸਰਪੰਚ ਦੇ ਹੱਥ 'ਚ ਕੀ ਕੀ ਪਾਵਰਾਂ। ਕਹਿੰਦਾ ਕਹਿੰਦਾ ਕਈ ਬੰਦੇ ਨਾ ਤੁਸੀਂ ਆਪਣੇ ਸਿਰ ਪਰੇ ਬਿਠਾ ਲੈਂਦੇ ਸਰਪੰਚਾਂ ਨੂੰ, ਉਹ ਵੱਡੇ ਬਣਾ ਦਿੱਤੇ, ਤੁਸੀਂ ਛੋਟੇ ਬਣ ਗਏ। ਜਦ ਕਿ ਕਹਿੰਦਾ ਸਰਪੰਚ ਜਦੋਂ ਵੜਦਾ, ਕਹਿੰਦਾ ਉੱਥੇ ਉਹਨੂੰ ਕੁਰਸੀ ਛੱਡ ਕੇ ਖੜਾ ਪੈਣਾ, ਹੋਣਾ ਖੜਾ ਹੋਣਾ ਪੈਂਦਾ ਅਫਸਰ ਨੂੰ, ਐਡਾ ਕਹਿੰਦਾ ਰੋਹਬ ਆ ਸਰਪੰਚ ਦਾ। ਹੁਣ ਮੈਂ ਗੱਲਾਂ ਕਹਿ ਦੱਸ ਨਹੀਂ ਸਕਦਾ, ਹੁਣ ਮੈਂ ਪਹਿਲਾਂ ਪੜੂੰਗਾ ਸਾਰੀਆਂ, ਫਿਰ ਤੁਹਾਨੂੰ ਹੌਲੀ ਹੌਲੀ ਸਰਪੰਚ ਦੀਆਂ ਗੱਲਾਂ ਦੱਸੂਗਾ ਮੈਂ। ਇਹ ਉਹ ਪੜ੍ਹਨੀ ਦੇ ਨਾ ਫਿਰ ਕਿਆ ਲਾਅ ਸਰਪੰਚ ਦੇ, ਕਿਆ ਕਾਨੂੰਨ ਆ ਕਾਇਦੇ ਵਿੱਚ ਕਿਹੜੇ ਕਿਹੜੇ ਸਰਪੰਚ ਦੇ ਅਧਿਕਾਰ ਹੈ, ਫਿਰ ਤਾਂ ਪੜ੍ਹਨੀ ਦੀ ਸਾਰੀ ਚੀਜ਼ਾਂ ਇਹ ਪੜ੍ਹਾਂਗੇ। ਹਲੇ ਵੀ ਅੰਦਰ ਪੇਪਰ ਭਰਨੇ ਆਪਾਂ ਨੇ, ਇਹ ਹੌਲੀ ਹੌਲੀ ਜਦੋਂ ਪੇਪਰ ਭਰ ਹੋ ਜਾਣੇ, ਇਕੱਲੇ ਇਕੱਲੇ ਸਟੈਪ ਬਾਈ ਸਟੈਪ ਪੂਰੀ ਆਪਾਂ ਤੁਹਾਨੂੰ ਗੱਲਾਂ ਬਾਤਾਂ ਦੱਸਦੇ ਰਹਾਂਗੇ, ਕਿਆ ਕੁਛ ਆ ਕਿਆ ਕੁਛ ਨਹੀਂ ਹੈਗੀਆਂ। ਠੀਕ ਹੈ। ਤੇ ਕੱਲ੍ਹ ਵੀ ਕਿਹਾ ਸੀ ਮੈਂ ਗੱਲਾਂ ਇਹ ਵੀ, ਮੈਂ ਕਿਹਾ ਚੱਲ ਜੇ ਸਹਿਮਤੀ ਹੋ ਜਾਂਦੀ, ਉਹ ਗੱਲ ਨੂੰ ਨਾ ਜਾਣੀ ਕਿ ਕਈ ਬੰਦੇ ਗਲਤ ਪਾਸੋਂ ਲੈ ਕੇ ਜਾ ਰਹੇ ਆ। ਮੈਂ ਇਹ ਨਹੀਂ ਚਾਹੁੰਦਾ, ਮੈਂ ਜੇ ਮੇਰੇ ਮੈਂ ਕਿਹਾ ਮੇਰੇ ਪਰ ਜੇ ਤੁਸੀਂ ਸਹਿਮਤੀ ਕਰਦੇ, ਜੇ ਤੁਸੀਂ ਮੈਨੂੰ ਭਾਈ ਸਰਪੰਚ ਬਣਾਉਂਦੇ ਸਹਿਮਤੀ ਕਰਦੇ, ਮੈਂ ਪਿੰਡ ਨੂੰ ਭਾਈ ਪੰਜ ਲੱਖ ਰੁਪਏ ਦਊਂਗਾ। ਇਹ ਨਹੀਂ ਮੈਂ ਇਹ ਨਹੀਂ ਲੱਗੇ ਬੋਲੀ ਵਾਲੀ ਗੱਲ ਕਹੀ ਤੀ ਮੈਂ ਕਿਸੇ ਨੂੰ ਵੀ ਬੋਲੀ ਕਰੋ, ਵੱਡਾ ਹੋਰ ਵੱਡਾ ਉਹ ਵੱਡਾ ਉਹ ਵੱਡਾ ਉਹ। ਤੇ ਦੂਜੀ ਗੱਲ, ਗੱਲਾਂ ਬਹੁਤ ਸੀ ਜੇ ਮੈਂ ਭਾਈ ਮੈਂ ਪੂਰੀ ਇੰਨੀ ਕੋਈ ਤਿਆਰੀ ਨਾਲ ਨਹੀਂ ਤਾਂ ਗਿਆ ਹੈਗਾ, ਠੀਕ ਹੈ, ਵੀ ਆਪਣੇ ਵੱਲ ਤਾਂ ਐਂ ਪੂਰੇ ਚੀਜ਼ਾਂ ਸਾਰੀਆਂ ਰੱਖਦਾ, ਫਲਾਣਾ ਰੱਖਦਾ ਆਪਣੀ ਕੋਈ ਗੱਲਾਂ, ਆਪਾਂ ਤਾਂ ਭਾਈ ਇਹ ਕਿਹਾ ਸੀ, ਠੀਕ ਹੈ ਜੀ। ਅਤੇ ਨੇਤਰ ਬਾਈ ਨੇ ਗੱਲਾਂ ਵਧੀਆ ਕੀਤੀਆਂ, ਇਹ ਨਹੀਂ ਹੈਗੀਆਂ ਵੀ ਹਾਂ ਤਾਂ ਫਿਰ ਹੁਣ ਦੇਖਾਂਗੇ ਹਾਲੇ ਹੌਲੀ ਹੌਲੀ ਸਾਰੀ ਗੱਲਾਂ ਬਾਤਾਂ ਗਾਹਾਂ ਗਾਹਾਂ ਜਿਉਂ ਜਿਉਂ ਵੀਡੀਓ ਬਣਦੀਆਂ ਜਾਣਗੀਆਂ, ਗੱਲਾਂ ਗੱਲਾਂ ਬਾਤਾਂ ਤੁਹਾਨੂੰ ਸਾਰੇ ਸਮਝਾਉਂਦਾ ਜਾਊਂਗਾ, ਦੱਸਦਾ ਰਹੂੰਗਾ ਵੀ ਕਿਆ ਕੁਛ ਹੋਇਆ। ਅਤੇ ਆਪਣੀ ਜਿਹੜਾ ਇਹ ਸਰਪੰਚੀ ਵਾਲੀ ਸੀਰੀਜ਼ ਚੱਲ ਰਹੀ ਇਸ ਚੈਨਲ ਪਰ, ਸਰਪੰਚੀ ਦੀਆਂ ਗੱਲਾਂ ਹੋਣਗੀਆਂ, ਠੀਕ ਹੈ ਜੀ। ਕਈ ਕਹਿੰਦੇ ਨੇ ਹੁਣ ਬਾਈ ਤੂੰ ਚੀਜ਼ਾਂ ਜ਼ਿਆਦਾ ਦਿਖਾਉਣ ਚੱਲ ਲੱਗ ਗਿਆ, ਵੀ ਜ਼ਿਆਦਾ ਓਵਰ ਜਿਹਾ ਚੱਲਣ ਲੱਗ ਗਿਆ। ਮੈਂ ਜੇ ਨਾ ਦਿਖਾਵਾਂ ਫਿਰ ਕਹਿਣਾ ਯਾਰ ਤੂੰ ਕੋਈ ਕੋਈ ਚੀਜ਼ ਕਰਦਾ ਨਹੀਂ ਹੈਗਾ, ਜੇ ਦਿਖਾਉਂਦਾ ਫਿਰ ਓਵਰ ਚੱਲਦਾ। ਹੁਣ ਵਿੱਚ ਬੰਦੇ ਇਹ ਵੀ ਕਮੈਂਟ ਕਰਦੇ, ਕਹਿੰਦੇ ਦਾਤੀ ਨੂੰ ਦੋਨਾਂ ਪਾਸੇ ਦੰਦੇ, ਦਾਤੀ ਨੂੰ ਇੱਕ ਪਾਸੇ, ਲੋਕਾਂ ਨੂੰ ਦੋਨਾਂ ਪਾਸੇ ਦੰਦੇ। ਜੇ ਆਹ ਕਰਦਾ, ਜੇ ਐਂ ਕਰਦਾ ਤਾਂ ਇੱਧਰਲੀ ਧਿਰ ਖੁਸ਼, ਜੇ ਉਹ ਕਰਦਾ ਉੱਧਰਲੀ ਧਿਰ ਖੁਸ਼। ਹੁਣ ਦੋਨੇ ਤਰ੍ਹਾਂ ਬਾਈ ਆਪਣੇ ਹੱਥ ਖੜ੍ਹੇ ਆ। ਖੁਸ਼ ਤਾਂ ਬਾਈ, ਖੁਸ਼ ਤਾਂ ਲੋਕ ਰੱਬ ਦੇ ਵੀ ਨਹੀਂ ਹੈਗੇ, ਮੈਂ ਕਿੱਥੇ ਖੁਸ਼ ਕਰਨ ਖੁਸ਼ ਕਰਨ ਲੱਗਿਆ। ਚਲੋ ਹੁਣ ਆਪਣੀ ਭਾਈ ਹੁਣ ਫਸਲਬਾੜੀ ਹੋ ਚੱਲੀ ਹੈ। ਆ ਪਿੱਛੋਂ ਜਿਹੜੀ ਚੱਲੀ ਹੈ ਇਹ ਨਜ਼ਾਰੇਦਾਰ ਚੱਲੀ ਹੈ, ਯਾਨੀ ਕਿ ਪਿੱਛੋਂ ਹੁਣ ਹੁਣ ਜਿਹੜੇ ਮੁੰਡੇ ਉੱਥੇ ਮੋਟਰ 'ਤੇ ਕੰਮ ਕਰਦੇ ਨਾ ਆਪਣੇ ਅੰਦਰ ਮਿਸਤਰੀ ਲੱਗੇ ਹੋਏ, ਉਹਨਾਂ ਵਾਸਤੇ ਬਹੁਤ ਫਾਇਦੇ ਦੀ ਚੀਜ਼ ਹੈ ਇਹ, ਠੀਕ ਹੈ ਜੀ। ਆਪਣੀ ਵੱਧਦੀ ਜਾ ਰਹੀ ਗੁੱਜਰ ਬਾਈ, ਤੁਹਾਨੂੰ ਥੋੜ੍ਹੀ ਜਿਹੀ ਗਡਵਾਈ ਕਰਵਾ ਦਾਂਗੇ, ਇੱਕ ਵਾਰੀ ਗਡਾਈ ਕਰ ਦਊਗਾ। ਧਨੀਆ ਨਿਕਲਿਆ ਉੱਧਰ ਯਾਰ, ਧਨੀਆ ਦੇਖਾਂ, ਧਨੀਆ ਦੀ ਮੈਨੂੰ ਬਹੁਤ ਸ਼ਾਰਟ ਸ਼ਾਰਟੇਜ ਹੈ। ਧਨੀਆ ਕਈ ਵਾਰ ਤੰਗ ਕਰਦਾ, ਧਨੀਆ ਨਹੀਂ ਨਿਕਲਦਾ ਹੈਗਾ। ਇੱਕ ਅੱਧਾ ਹੀ ਦਾਣਾ ਨਿਕਲਿਆ ਫਿਰ ਤਾਂ ਫਰਕ ਪੈ ਜਾਣਾ ਆਪਣਾ। ਨਹੀਂ, ਧਨੀਆ ਲੇਟ ਨਿਕਲਦਾ ਕਈ ਵਾਰ, ਦਸ ਦਸ ਪੰਦਰਾਂ ਪੰਦਰਾਂ ਦਿਨ ਵੀ ਲੈ ਜਾਂਦਾ, ਨਹੀਂ ਨਿਕਲਿਆ ਹੈਗਾ। ਕਰਾਂਗੇ ਇਹਦੇ ਇਲਾਜ। ਇੱਕ ਸਾਲ ਤੀਜੀ ਵਾਰ ਲਾਇਆ ਮੈਂ, ਫਿਰ ਨਿਕਲਿਆ ਕਿਤੇ ਜਾ ਕੇ, ਉਹ ਨਿਕਲਿਆ ਨਹੀਂ ਥੱਲੇ ਧਰਤੀ 'ਚ, ਪਤਾ ਨਹੀਂ ਬੀਜ ਏ ਪੁਰਾਣਾ ਤਾਂ, ਪਤਾ ਨਹੀਂ ਕਿਆ ਚੱਕਰ ਦਾ ਉਹਦੇ ਵਿੱਚ ਧਨੀਏ ਦਾ। ਇੱਕ ਸਾਲ ਉਈਓ ਲਾ ਤਾ ਮੈਂ, ਉਹ ਇੰਨਾ ਹੋਇਆ ਬੇਹਿਸਾਬ ਬਾਈ, ਸੋਚ ਤੋਂ ਪਰੇ ਹੀ ਤਾਂ। ਮੈਂ ਲਾ ਤਾ, ਮੈਂ ਸ਼ਾਇਦ ਹੋਣਾ ਨਹੀਂ ਵੀ ਪਿਛਲੇ ਸਾਲ ਵੀ ਘੱਟੇ ਉਹਦਾ, ਉਹ ਜਿਹੜਾ ਤੀਜੀ ਵੇਲਾ ਉਹ ਵੀ ਕੋਈ ਕੋਈ ਦਾਣਾ ਵਿੱਚ ਤੇ ਨਿਕਲਿਆ ਇਹਦਾ। ਫਿਰ ਇੱਕ ਸਾਲ ਮੈਂ ਇੱਦਾਂ ਹੀ ਲਾ ਤਾ, ਇੰਨਾ ਹੋਇਆ ਬੇਹਿਸਾਬ ਹੀ ਨਿਕਲਿਆ, ਜਿੱਥੇ ਜਿੱਥੇ ਉਹ ਦਾਣਾ ਜਿਹਾ ਵੀ ਗਿਰ ਗਿਆ ਨਾ ਹੱਥ 'ਚ, ਕਿਤੇ ਜਾਂਦਾ ਜਾਂਦਾ ਹੱਥ 'ਚੋਂ ਗਿਰ ਜਾਂਦਾ, ਉੱਥੇ ਵੀ ਨਿਕਲਿਆ ਆ। ਜਾਂ ਫਿਰ ਬੀਜ ਪੁਰਾਣਾ ਹੋਣਾ, ਕੁਛ ਨਾ ਕੁਛ ਚੱਕਰ ਤਾਂ ਹੋਊਗਾ, ਕੁਛ ਤੋਂ ਗੜਬੜ ਹੈ। ਚਲੋ ਜੀ ਭਾਈ, ਆਪਣੀ ਸਰਪੰਚੀ ਵਾਲੀ ਸੀਰੀਜ਼ ਦੇ ਵਿੱਚ ਅੱਜ ਦਾ ਲਾਈਵ ਸੀ, ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਦੱਸਦੀਆਂ। ਪੇਪਰ ਭਰੇ ਜਾਣਗੇ ਆਪਣੇ ਤਾਂ ਭਰੇ ਜਾਣਗੇ, ਬਾਕੀ ਦੇਖਾਂਗੇ ਕੀ ਬਣਦਾ। ਦੱਸੋ ਆ ਵੀ ਕਾਹਤੇ ਪੇਪਰ ਭਰਨ ਲੱਗਾ, ਇਹ ਮੈਨੂੰ ਇੱਕ ਤੁਸੀਂ ਕਮੈਂਟਾਂ 'ਚ ਦੱਸੋ ਮੈਂ ਕਾਹਤੇ ਪੇਪਰ ਭਰਨ ਲੱਗਿਆ, ਵੀ ਕਮੈਂਟਾਂ 'ਚ ਦੱਸੋ ਮੈਂ ਤੇ ਨੇਤਰ ਬਾਈ ਕਾਹਤੇ ਪੇਪਰ ਭਰਨ ਲੱਗੇ ਦੋਨੇ ਜਣੇ, ਇਹ ਮਾੜਾ ਦੱਸਿਓ ਵੀ ਕਮੈਂਟਾਂ 'ਚ, ਤੁਹਾਨੂੰ ਪਤਾ ਹੋਊਗਾ ਵੀ ਕਿਉਂ ਇਹ ਪੇਪਰ ਭਰੇ ਜਾਂਦੇ ਆ। ਉਹ ਹੌਲੀ ਹੌਲੀ ਮੈਂ ਜੇ ਤੁਹਾਨੂੰ ਪਤਾ ਹੋਊਗਾ ਕਮੈਂਟਾਂ 'ਚ ਦੇਖਾਂਗਾ ਮੈਂ, ਨਹੀਂ ਪਤਾ ਫਿਰ ਇੱਕ ਦੋ ਦਿਨ 'ਚ ਮੈਂ ਗੱਲ ਕਲੀਅਰ ਕਰੂੰਗਾ ਮੈਂ। ਜਿੱਦਾਂ ਪੇਪਰ ਭਰੇ ਜਾਣਗੇ ਉੱਦਣ ਵੀ ਸਾਰੀ ਡਿਟੇਲ ਦੱਸੂਗਾ ਮੈਂ ਵੀ ਕਿਹੜੇ ਕਿਹੜੇ ਡਾਕੂਮੈਂਟ ਲੱਗੇ ਆ, ਕਿਹੜੀ ਕਿਹੜੀ ਐਨ ਓ ਸੀ ਲੈਣੀ ਪੈਂਦੀ, ਕਿਆ ਕੁਛ ਕਰਨਾ ਪੈਂਦਾ, ਸਾਰਾ ਕੁਝ ਦੱਸਾਂਗਾ ਮੈਂ। ਹਾਲੇ ਨੇਤਰ ਬਾਈ ਨੂੰ ਇਹ ਵੀ ਕਹਿਣਾ ਇੱਕ ਕੇਸ ਦਾ ਵੀ ਲਿਖਾਉਣਾ ਪੈਣਾ, ਜਿਹੜਾ ਕੇਸ ਦਾ ਵੀ ਹਲੇ ਜਿਹੜਾ ਮੇਰਾ ਕੇਸ, ਮੇਰੇ ਕੋਲ ਕੇਸ ਚੱਲਦਾ ਇੱਕ, ਉਹ ਵੀ ਹਲੇ ਡਿਸੀਜਨ ਪੈਂਡਿੰਗ ਹੈ। ਉਹ ਫਿਰ ਵਕੀਲ ਤੇ ਸਾਰਾ ਕੁਝ ਲਿਖਾ ਕੇ, ਮੋਹਰ ਜਿਹੀ ਲਵਾ ਕੇ, ਉਹ ਵੀ ਨਾਲ ਪੇਪਰ ਇੱਕ ਲੱਗਣਾ, ਉਹ ਵੀ ਲਾਵਾਂਗੇ। ਬੜੀ ਇਹ ਵੀ ਕਾਗਜ਼ੀ ਕਾਰਵਾਈ, ਘੱਟੋ ਘੱਟ ਚੌਦਾਂ ਤਰ੍ਹਾਂ ਦੇ ਪੇਪਰ ਆ ਜਿਹੜੇ ਲੱਗਦੇ ਆ। ਚੌਦਾਂ ਤਰ੍ਹਾਂ, ਥੋੜ੍ਹੇ ਨਹੀਂ ਹੈ, ਚੌਦਾਂ ਤਰ੍ਹਾਂ ਦੇ ਪੇਪਰ ਇਕੱਠੇ ਕਰਕੇ ਤਾਂ ਜਾ ਕੇ ਨਾਮਜ਼ਦਗੀ ਪੇਪਰ ਭਰੇ ਜਾਣੇ ਆ। ਤੇ ਚੱਲੀਏ ਬਾਈ ਹੁਣ ਘਰ ਨੂੰ। ਉਹ ਹਾਂ, ਉਹ ਰਹਿ ਗਏ ਆਪਣੇ। ਲੈ ਭਾਈ, ਜਿਹੜੇ ਮੇਰੇ ਘਰਾਂ ਬੰਦੇ ਲੱਗੇ ਹੋਏ ਨਾ, ਉਹਨਾਂ ਦੇ ਨਾ ਆ ਗਲਵਜ਼ ਕਿਆ ਕਹਿੰਦੇ ਹੁੰਦੇ ਆ, ਪਾਟ ਗਏ। ਦਸ ਪੰਦਰਾਂ ਕੁ ਦਿਨ ਕੱਢਦੇ ਬਾਈ ਇਹ ਘਸ ਕੇ। ਮੈਂ ਚੱਲ ਤੁਹਾਨੂੰ ਹੋਰ ਲਿਆ ਦਿੰਦਾ ਮੈਂ, ਇਹ ਉਹਨਾਂ ਵਾਸਤੇ ਲਿਆਂਦੇ ਆ। ਤੇ ਚਾਹ ਲਿਆਏ ਸੀ ਮੈਂ ਇਹਨਾਂ ਨੂੰ, ਚਾਹ ਇਹਨਾਂ ਨੇ ਲਈ ਪੀ, ਤੇ ਹੁਣ ਚੱਲੀਏ ਆਪਾਂ ਘਰ ਨੂੰ। ਯਾਰ ਨਿੰਮਾ ਕਹਿੰਦਾ ਤਾਂ ਹੁਣ ਇਹਨੂੰ, ਨਿੰਮਾ ਹਾਲ ਤੱਕ ਆਇਆ ਹੀ ਨਹੀਂ ਹੈ। ਉਹ ਆ ਗਿਆ ਨਿੰਮਾ। ਨਿੰਮਾ ਵੀ ਹੁਣ ਬਲੌਗਰ ਬਣਿਆ ਹੋਇਆ। ਇਹ ਕਿੱਥੇ ਆ ਗਿਆ? ਉਹ ਆ ਗਿਆ ਨਿੰਮਾ ਜੀ। ਆ ਰਹੇ ਨੇ ਪੂਰੇ ਜੋਰਾਂ ਠੋਰਾਂ ਨਾਲ। ਹੁਣ ਫੇਰ ਸਰਪੰਚੀ ਦੀਆਂ ਗੱਲਾਂ ਹੋਣਗੀਆਂ ਇੱਥੇ। ਆ ਤਾਂ ਜਿਹਦੇ ਕੋਲ ਖੜ ਜਾ ਸਰਪੰਚੀ ਦੀਆਂ ਗੱਲਾਂ, ਉੱਧਰ ਚਲੇ ਜਾ ਸਰਪੰਚੀ ਦੀਆਂ ਗੱਲਾਂ, ਇੱਧਰ ਆ ਜਾ ਸਰਪੰਚੀ ਦੀਆਂ ਗੱਲਾਂ। ਧੰਨਵਾਦ ਜੀ ਵੀਡੀਓ ਲਾਈਵ ਦੇਖਣ ਵਾਸਤੇ।